ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ? ਸਾਡੇ ਚੈਨਲ ਨੂੰ ਵੀਰੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰ ਦਿਓ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀਰੇ, ਦੰਦਾਂ 'ਚ ਜੋ ਪੀਲਾਪਨ ਜਾਂ ਆਪਣੇ ਕੀੜਾ ਲੱਗ ਜੇ, ਉਹ ਤੇ ਆਪਾਂ ਕੀ ਵਰਤਣਾ। ਇੱਕ ਆਪਾਂ ਲੈ ਲੈਣਾ ਲੂਣ, ਜਿਹੜਾ ਆਪਣੀ ਰਸੋਈ 'ਚ ਹੁੰਦਾ ਚਿੱਟਾ ਲੂਣ, ਠੀਕ ਹੈ ਜੀ। ਫੇਰ ਆਪਾਂ ਲੈਣਾ ਸੋਡਾ, ਖਾਣ ਵਾਲਾ ਸੋਡਾ ਜਿਹੜਾ ਬਿਸਕੁਟਾਂ 'ਚ ਪੈਂਦਾ, ਉਹਨੂੰ ਉਹਦੇ 'ਚ ਪਾ ਕੇ ਮਿਕਸ ਕਰ ਲੈਣਾ। ਤੀਜਾ ਆਪਾਂ ਲੈਣਾ ਅੱਧਾ ਨਿੰਬੂ, ਅੱਧੇ ਨਿੰਬੂ ਨੂੰ ਉਹਨੂੰ ਚੰਗੀ ਤਰ੍ਹਾਂ ਉਹਦੇ ਵਿੱਚ ਨਿਚੋੜ ਦੇਣਾ, ਮਿਕਸ ਕਰ ਦੇਣਾ। ਫਿਰ ਆਪਾਂ ਆਪਣੇ ਘਰੇ ਪੇਸਟ ਜਿਹੜੀ ਵੀ ਤੁਸੀਂ ਵਰਤਦੇ ਹੋ, ਪੈਪਸੋਡੈਂਟ ਆ, ਕੋਲਗੇਟ ਆ, ਜਿਹੜੀ ਮਰਜ਼ੀ, ਸੈਂਸੋਡੈਂਟ ਆ, ਜਿਹੜੀ ਮਰਜ਼ੀ ਹੋਵੇ, ਜਿੰਨੀ ਆਪਾਂ ਬੁਰਸ਼ ਤੇ ਲਾਉਂਦੇ ਹੁੰਦੇ ਆ, ਓਨੀ ਉਹਦੇ ਵਿੱਚ ਪੇਸਟ ਪਾ ਲੈਣੀ ਆ ਤੇ ਉਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਚੰਗੀ ਤਰ੍ਹਾਂ ਉਹਨੂੰ ਹਿਲਾ ਕੇ ਉਹਨੂੰ 10-15 ਮਿੰਟ ਲਈ ਐਵੇਂ ਆਪਾਂ ਰੱਖ ਦੇਣਾ। ਉਦੋਂ ਬਾਅਦ ਜਿੱਥੇ ਤੁਹਾਡੇ ਕੀੜਾ ਲੱਗਿਆ ਜਾਂ ਦੰਦਾਂ ਦਾ ਪੀਲਾਪਨ ਆ, ਉਹ ਵੀਰੇ 100 ਚੋਂ 99% ਤੁਹਾਡਾ ਠੀਕ ਹੋ ਜਾਣਾ। ਇਹ ਦਵਾਈ ਮੈਂ ਵਰਤੀ ਆ ਵੀਰੇ, ਇਹ ਦੰਦਾਂ ਤੇ ਪੀਲਾਪਨ ਪੈ ਗਿਆ ਸੀ, ਆਹ ਦੇਖੋ ਚਿੱਟੇ ਚਿੱਟੇ ਆ। ਇਹ ਮੈਂ ਵਰਤੀ ਹੋਈ ਦਵਾਈ ਆ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਵੀ ਜਾਣੇ ਇਹ ਦੇਸੀ ਨੁਸਖੇ ਦਾ ਫਾਇਦਾ ਲੈ ਸਕਣ। ਠੀਕ ਹੈ ਜੀ, ਓਕੇ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਵੀਰੇ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਜੀਂਦੇ ਵਸਦੇ ਰਹੋ।